ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਵਾਲੇ ਜਿਹੜੇ ਕਿਸਾਨ ਤੇ ਮਜ਼ਦੂਰਾਂ ਦੇ ਮਸੀਹੇ ਬਣਨ ਦੀਆਂ ਗੱਲਾਂ ਕਰਦੇ ਨੇ, ਉਹ ਕਿੱਥੇ ਨੇ ਹੁਣ? ਹੜ੍ਹ ਪੀੜਤਾਂ ਤੱਕ ਉਹ ਪਹੁੰਚੇ ਨੇ? ਉਹਨਾਂ ਲਈ ਕੋਈ ਖਾਣ ਪੀਣ ਦਾ, ਰਹਿਣ ਸਹਿਣ ਦਾ, ਪਸ਼ੂਆਂ ਦੇ ਨੀਰੇ ਚਾਰੇ ਦਾ ਕੋਈ ਪ੍ਰਬੰਧ ਕੀਤਾ? ਬਿਲਕੁਲ ਨਹੀਂ। ਕੋਈ ਦਿੱਲੀ ਬੈਠੇ ਨੇ, ਕੁਝ ਪਾਰਟੀਆਂ ਦੇ ਨਾਲ ਰਾਬਤਾ ਕਰਕੇ ਇੱਕ ਦੂਜੇ ਦੇ ਨਾਲ ਸੌਦੇਬਾਜ਼ੀ ਕਰਨ ਤੇ ਤੁਰੇ ਹੋਏ ਨੇ, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਵਰਗੇ ਜਾਂ ਸੰਯੁਕਤ ਕਿਸਾਨ ਮੋਰਚੇ ਵਾਲੇ। ਇਹ ਸਭ ਹੁਣ ਪੰਜਾਬ ਤੋਂ ਬਾਹਰ ਨੇ। ਐਵੇਂ ਕਿਤੇ ਨਾ ਕਿਤੇ ਕੋਈ ਪੋਸਟ ਜ਼ਰੂਰ ਪਾ ਦਿੰਦਾ, ਪਰ ਇਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਕੋਈ ਵੀ ਉਪਰਾਲਾ ਕੀਤਾ ਨਹੀਂ ਜਾ ਰਿਹਾ। ਇਹ ਸ਼ਰੇਆਮ ਪਤਾ ਹੈ ਇਹਨਾਂ ਨੂੰ, ਪਤਾ ਹੈ ਵੀ ਇੱਥੇ ਕੁਝ ਦੇਣਾ ਪੈਣਾ ਹੈ, ਪਰ ਅਸੀਂ ਲੈਣ ਜਾਣਦੇ। ਜਿਵੇਂ ਤੁਸੀਂ ਰਣਵੀਰ ਰਾਣਾ ਸੁਣਿਆ ਹੋਣਾ, ਜਿਹੜਾ ਉਹ ਜਸਵਿੰਦਰ ਭੱਲਾ ਜੀ ਦੇ ਨਾਲ ਫਿਲਮਾਂ ਦੇ ਵਿੱਚ ਰੋਲ ਕਰਦਾ ਹੁੰਦਾ ਹੈ, ਤੇ ਉਹਨੇ ਉਹ ਭਾਪੇ ਦਾ ਰੋਲ ਕੀਤਾ ਹੋਇਆ, ਕਹਿੰਦਾ ਅਸੀਂ ਇਉਂ ਕਰਨਾ ਨਹੀਂ ਜਾਣਦੇ, ਇਉਂ ਕਰਨਾ ਜਾਣਦੇ। ਉਹ ਕਹਿੰਦਾ ਹੁੰਦਾ ਵੀ ਅਸੀਂ ਪੁਲਿਸ ਵਾਲੇ, ਜਾਂ ਉਹ ਆਪਣਾ ਜਿਹੜਾ ਕਿਰਦਾਰ ਨਿਭਾਉਂਦਾ ਉਹਦੇ ਵਿੱਚ ਉਹ ਕਹਿਣ ਦੀ ਕੋਸ਼ਿਸ਼ ਕਰਦਾ ਵੀ ਅਸੀਂ ਤਾਂ ਲੈਣ ਜਾਣਦੇ ਹਾਂ, ਅਸੀਂ ਦੇਣ ਨਹੀਂ ਜਾਣਦੇ। ਤੇ ਜਿਵੇਂ ਕੋਈ ਪੁਲਿਸ ਮੁਲਾਜ਼ਮ ਕਹਿੰਦੇ ਕੋਈ ਸਬਜ਼ੀ ਲੈਣ ਲੱਗਾ, ਉਹ ਪੈਸੇ ਦੇਣ ਲੱਗਾ ਸੀ, ਉਹ ਕਹਿੰਦਾ ਚਾਹੇ ਤਾਂ ਗੂਗਲ ਪੇ ਕਰਾ ਲੈ ਮੇਰੇ ਕੋਲੋਂ ਤੇ ਜਾਂ ਫਿਰ ਕੱਲ੍ਹ ਨੂੰ ਲੈ ਲਈਂ। ਸਬਜ਼ੀ ਵਾਲਾ ਕਹਿੰਦਾ ਕਿਉਂ? ਕਹਿੰਦਾ ਜੇ ਮੈਂ ਪੈਸੇ ਦੇਵਾਂਗਾ, ਕਿਸੇ ਨੇ ਵੀਡੀਓ ਬਣਾ ਕੇ ਇਹ ਥੋੜ੍ਹੀ ਕਹਿਣਾ ਵੀ ਮੈਂ ਪੈਸੇ ਦੇਣ ਲੱਗਾ ਸੀ, ਕਹਿਣਗੇ ਲੈਣ ਲੱਗਾ ਸੀ। ਇਹ ਆਦਤਾਂ ਨੇ। ਤੇ ਹੁਣ ਇਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਹੁਣ ਸਾਨੂੰ ਕੁਝ ਦੇਣਾ ਪੈਣਾ, ਅਸੀਂ ਲੈਣ ਜਾਣਦੇ, ਅਸੀਂ ਕਿਸਾਨਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਨਾਲ ਸੌਦੇ ਕੀਤੇ ਹੋਏ ਆ। ਹੁਣ ਕਿਸਾਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਵੀ ਕਿੱਥੇ ਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਮਸੀਹੇ। ਕਿਸੇ ਦੀ ਕੋਈ ਸਟੇਟਮੈਂਟ, ਕੋਈ ਪੋਸਟ ਸੁਣੀ ਨਹੀਂ ਬਹੁਤੀ, ਤੇ ਆਮ ਜਿਹੜੇ ਲੋਕ ਨੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਆ। ਪਰ ਇਹਨਾਂ ਨੂੰ ਤਾਂ ਹੁਣ ਦਿੱਲੀ ਦੇ ਵਿੱਚ ਪਤਾ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਪੰਜਾਬ ਦੇ ਵਿੱਚ ਬਣਨੀ ਹੈ, ਨਵੀਂ ਇਲੈਕਸ਼ਨ ਹੋਣੀ ਹੈ, ਉਦੋਂ ਪਹਿਲਾਂ ਪਹਿਲਾਂ ਵੀ ਕਿਹੜੀ ਪਾਰਟੀ ਦਾ ਪਲੜਾ ਭਾਰੀ ਹੈ, ਉਧਰ ਨੂੰ ਅਸੀਂ ਮੋਟੇ ਰੁਪਈਏ ਲੈਣੇ ਆ। ਹੋ ਸਕਦਾ ਹੈ ਬੀਜੇਪੀ ਨੇ ਜਿਹੜਾ ਪੰਜਾਬ ਦੇ ਵਿੱਚ ਸੈਟਅਪ ਲਾਇਆ ਹੋਇਆ ਵੀ ਸਰਕਾਰ ਬਣਾਵਾਂਗੇ, ਉਹਦੇ ਨਾਲ ਕੋਈ ਗੇਮ ਚੱਲਦੀ ਹੋਵੇ। ਇਹਨਾਂ ਨੂੰ ਕੋਈ ਮਤਲਬ ਨਹੀਂ ਪੰਜਾਬ ਦੇ ਵਿੱਚ ਹੜ੍ਹ ਹੋਏ ਆਏ ਹੋਏ ਹੈ, ਪੰਜਾਬ ਦੇ ਲੋਕ ਡੁੱਬ ਰਹੇ ਹੈ, ਮਾਲ ਡੰਗਰ ਦਾ ਬੁਰਾ ਹਾਲ ਹੋਇਆ ਪਿਆ, ਇਹਨਾਂ ਨੂੰ ਕੋਈ ਮਤਲਬ ਨਹੀਂ।
ਕੋਈ ਵੀ ਨਹੀਂ ਰੜਕਿਆ, ਰੜਕਣਾ ਵੀ ਇਹਨਾਂ ਨੇ ਹੈ ਨਹੀਂ, ਇਹ ਸੱਚਾਈ ਹੈ। ਮੈਂ ਇਹ ਬੇਨਤੀ ਅੱਜ ਤਾਂ ਕੀਤੀ, ਮੈਂ ਕਿਹਾ ਵੀ ਦੇਖੀਏ ਤਾਂ ਸਹੀ, ਕੋਈ ਗਿਆ ਟਰੱਕ ਲੈ ਕੇ, ਕੋਈ ਟਰਾਲੀ ਲੈ ਕੇ ਗਿਆ ਕੋਈ? ਕੋਈ ਨਹੀਂ ਗਿਆ। ਹਾਲਾਂਕਿ ਇਹਨਾਂ ਨੇ ਇੱਕ ਮੁਹਿੰਮ ਚਲਾਉਣੀ ਸੀ ਵੀ ਜਿਹੜੇ ਇਲਾਕਿਆਂ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ, ਵੀ ਉਹਨਾਂ ਲੋਕਾਂ ਦੀ ਹੈਲਪ ਕਰਨੀ ਹੈ, ਕਿਸਾਨਾਂ ਨੂੰ ਕਹਿਣਾ ਸੀ। ਜੇ ਰਾਸ਼ਨ ਇਕੱਠਾ ਕਰਨਾ ਵੀ ਹੈ, ਨੀਰਾ ਚਾਰਾ ਇਕੱਠਾ ਕਰਨਾ ਵੀ ਹੈ, ਉਹ ਕਿਸਾਨਾਂ ਨੇ ਕਰਨਾ ਸੀਗਾ। ਪਰ ਇਹ ਚੁੱਪ ਨੇ। ਕਿਉਂ ਚੁੱਪ ਨੇ? ਵੀ ਹੁਣ ਕਿਸੇ ਨੂੰ ਦੇਣਾ ਪੈਣਾ, ਤੇ ਇਹ ਜਿਗਰਾ ਹੈ ਨਹੀਂ। ਇਹ ਕੇਵਲ ਮੰਗ ਖਾਣੇ, ਸੌਦੇ ਕਰਨ ਵਾਲੇ ਲੈਣ ਜਾਣਦੇ ਆ। ਤੇ ਇਹ ਬੇਨਤੀ ਹੈ ਜੀ। ਇੱਕ ਇੱਥੇ ਹੋਰ ਐਡ ਕਰਨੀ ਚਾਹੁੰਦਾ ਵੀ ਬਹੁਤੇ ਲੋਕ ਉਹ ਨੇ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀ ਜ਼ਮੀਨ, ਫਸਲ ਤਬਾਹ ਹੋ ਗਈ ਹੈ, ਮਾਲ ਡੰਗਰ ਨੁਕਸਾਨ ਵਿੱਚ ਹੈਗਾ, ਘਰ ਡੁੱਬੇ ਨੇ, ਉਹ ਥੋੜਾ ਬਹੁਤਾ ਹਰਜਾ ਮਰਜਾ ਝੱਲ ਵੀ ਸਕਦੇ ਨੇ। ਸਾਡੇ ਕੋਲ ਬੈਂਕ ਬੈਲੈਂਸ ਇਸੇ ਕਰਕੇ ਹੁੰਦਾ ਵੀ ਬਿਪਤਾ ਦੀ ਘੜੀ ਵਿੱਚ, ਬਿਪਤਾ ਦੇ ਸਮੇਂ ਵਿੱਚ ਉਹਨੂੰ ਵਰਤਿਆ ਜਾ ਸਕਦਾ ਹੈ। ਤਕੜੇ ਰਹੋ। ਪਰ ਜਿਹੜੇ ਮਜ਼ਦੂਰ ਨੇ, ਜਿਹੜੇ ਵਿਚਾਰੇ ਰੋਜ਼ ਦੀ ਦਿਹਾੜੀ ਕਰਕੇ ਖਾਣ ਵਾਲੇ ਨੇ, ਉਹਨਾਂ ਵੱਲ ਵੀ ਧਿਆਨ ਦੇ ਲਓ, ਜ਼ਰੂਰੀ ਹੈ। ਕੋਈ ਗੱਲ ਨਹੀਂ, ਕਿਸਾਨ ਦੀ ਜੇ ਇੱਕ ਫਸਲ ਗਈ ਤਾਂ ਦੁਬਾਰਾ ਆ ਜਾਊਗੀ, ਪਰ ਨੁਕਸਾਨ ਜਿਹਦਾ ਵੀ ਹੋਇਆ ਕੋਈ ਜਰ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਉਹ ਬਹੁਤ ਵੱਡੀ ਸੇਵਾ ਕਰ ਰਹੇ ਨੇ, ਤੇ ਉਹਨਾਂ ਅੱਗੇ ਸਿਰ ਝੁਕਦਾ, ਧੰਨਵਾਦ ਹੈ ਉਹਨਾਂ ਦਾ। ਪਰ ਚੇਤੇ ਜ਼ਰੂਰ ਕਰੋ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਦਲਾਲ ਕਿੱਥੇ ਨੇ, ਕਿਹੜੀ ਖੁੱਡ ਵਿੱਚ ਵੜੇ ਬੈਠੇ ਨੇ? ਦਿੱਲੀ ਬੈਠੇ ਨੇ, ਕੇਜਰੀਵਾਲ ਨਾਲ ਬੈਠੇ ਨੇ, ਜਾਂ ਮੋਦੀ ਸਾਹਿਬ ਨਾਲ ਬੈਠੇ ਨੇ, ਜਾਂ ਰਾਹੁਲ ਗਾਂਧੀ ਕੋਲੇ ਬੈਠੇ ਨੇ? ਇਹ ਜ਼ਰੂਰ ਥੋੜਾ ਜਿਹਾ ਗੌਰ ਕਰੋ, ਲੱਭੋ ਵੀ ਕਿੱਧਰ ਗਵਾਚੇ ਹੋ ਤੁਸੀਂ ਭਾਈ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪੰਜਾਬ ਡੁੱਬ ਚੱਲਿਆ, ਥੋੜਾ ਬਹੁਤਾ ਤਰਸ ਕਰੋ, ਇੱਧਰ ਨੂੰ ਆ ਜਾਓ। ਜਿਵੇਂ ਪਹਿਲਾਂ ਕਾਲਾਂ ਕਰਦੇ ਸੀ, ਸਾਡੀ ਕਾਲ ਹੈ ਜੀ ਕੱਲ ਦੀ, ਅਸੀਂ ਫਲਾਣੀ ਰੇਲਵੇ ਲਾਈਨ ਰੋਕਣੀ ਹੈ, ਫਲਾਣਾ ਟੋਲ ਪਲਾਜ਼ਾ ਰੋਕਣਾ ਹੈ, ਫਲਾਣੇ ਮੰਤਰੀ ਦਾ ਘਰ ਘੇਰਨਾ ਹੈ, ਤੇ ਹੁਣ ਵੀ ਕੋਈ ਕਾਲ ਦੇ ਦਿਓ ਵੀ ਹੜ੍ਹ ਪੀੜਤਾਂ ਵੱਲ ਵੀ ਜਾਓ। ਸ਼ਰਮ ਕਰੋ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।